ਸੁਪਰੀਮ ਕੋਰਟ ਨੇ ਇੱਕ ਨਵਾਂ ਹੀ ਪੰਗਾ ਜਿਹੜਾ ਟੈਟ ਵਾਲਾ ਪਾਇਆ। ਇਹ ਬਹੁਤ ਸਾਰਿਆਂ ਨੂੰ ਹੁਣ ਡਰ ਤੇ ਟੈਨਸ਼ਨ ਚੱਲ ਰਹੀ ਹੈ। ਇਹ ਜਿਨ੍ਹਾਂ ਨੇ ਹਲੇ ਤੱਕ ਟੈਟ ਨਹੀਂ ਦਿੱਤਾ, ਭਾਵ ਜਿਹੜੇ ਬੀਐਡ ਕਰੀ ਹੈ ਉਹਨਾਂ ਵਾਸਤੇ ਵੀ ਗੱਲ ਅਹਿਮ ਹੈ, ਤੇ ਜਿਨ੍ਹਾਂ ਨੇ ਸਰਕਾਰੀ ਨੌਕਰੀ 'ਚ ਆਪਣੀ ਨੌਕਰੀ ਕਰ ਰਹੇ ਹੈ, ਕਹਿਣ ਦਾ ਮਤਲਬ ਚਾਹੇ ਉਹ ਈਟੀਟੀ ਵਾਲੇ ਚਾਹੇ ਬੀਐਡ ਵਾਲੇ ਆ, ਉਹਨਾਂ ਵਾਸਤੇ ਵੀ ਜਿਹੜਾ ਟੈਟ ਲਾਗੂ ਹੋਣ ਦੀ ਜਿਹੜੀ ਸ਼ਰਤ ਹੈ ਕਿ ਉਹਨਾਂ ਨੂੰ ਦੋ ਸਾਲ ਦੇ ਵਿੱਚ ਵਿੱਚ ਟੈਟ ਜਿਹੜਾ ਪਾਸ ਕਰਨਾ ਲਾਜ਼ਮੀ ਹੋਏਗਾ। ਇਹ ਕਾਫੀ ਕੁਛ ਅਹਿਮ ਗੱਲਾਂ ਨੇ ਤੇ ਇਹਦੇ ਵਿੱਚ ਤੁਹਾਨੂੰ ਪਤਾ ਬਹੁਤ ਸਾਰੀਆਂ ਵੀਡੀਓ ਮਿਲ ਗਈਆਂ ਹੋਣੀਆਂ। ਪਲੋ ਚਲੋ ਆਪਣੇ ਵੱਲੋਂ ਇਹ ਵੀਡੀਓ ਨਹੀਂ ਪਾਈ ਗਈ, ਫਿਰ ਵੀ ਸਟੂਡੈਂਟ ਵੱਖ-ਵੱਖ ਪੁੱਛ ਰਹੇ ਆ ਫੋਨ ਕਰਕੇ ਵੀ ਇਹਦੇ ਬਾਰੇ ਕੋਈ ਇੱਕ ਵੀਡੀਓ ਬਣਾਓ, ਦੱਸੋ ਸਰ ਕਿ ਤੁਸੀਂ ਵਧੀਆ ਪੰਜਾਬੀ 'ਚ ਸਮਝਾ ਦਿੰਦੇ ਹੋ, ਸਾਨੂੰ ਇੰਗਲਿਸ਼ 'ਚ ਗੱਲਾਂ ਨਹੀਂ ਸਮਝ ਲੱਗਣੀਆਂ। ਤੇ ਫਿਰ ਆਪਾਂ ਉਹੀ ਦੇਸੀ ਭਾਸ਼ਾ 'ਚ ਤੁਹਾਨੂੰ ਸਾਰੀ ਗੱਲ ਕਰਨ ਲੱਗੇ ਆ। ਇੱਕ ਇੱਕ ਚੀਜ਼ ਸੁਣ ਲਿਓ, ਵੀਡੀਓ ਹੋ ਸਕਦਾ ਦਸ ਮਿੰਟ ਦੀ ਹੋ ਜਾਏ, ਹੋ ਸਕਦਾ ਪੰਦਰਾਂ ਦੀ ਹੋ ਜਾਏ, ਠੀਕ ਹੈ। ਸੋ ਜੇ ਤੁਸੀਂ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਵੀ ਫੋਲੋ ਕਰ ਲਓ, ਜੇ YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ PSTET ਇਸ ਵਾਰ ਦੇਣਾ ਚਾਹੁੰਦੇ ਉਹਨਾਂ ਵਾਸਤੇ ਇੱਕ ਚੀਜ਼ ਦੱਸਾਂਗੇ ਵੀ PSTET ਕਦੋਂ ਆਉਣ ਦੀ ਸੰਭਾਵਨਾ ਹੋ ਸਕਦੀ ਹੈ। ਤੁਸੀਂ ਦੇਖੋਗੇ ਕਿ ਪਿਛਲੇ ਹੀ ਕੁਝ ਦਿਨਾਂ 'ਚ ਨਾ ਤੁਹਾਡੇ ਸਾਹਮਣੇ ਇਹ ਵਾਲਾ ਇੱਕ ਕਹਿੰਦੇ ਵੀ ਪਿਛਲੇ ਫੈਸਲੇ ਦੇ ਉਲਟ ਕਹਿੰਦੇ ਸੁਪਰੀਮ ਕੋਰਟ ਦੇ ਹਾਲ ਹੀ ਇੱਕ ਫੈਸਲੇ ਵਿੱਚ ਸੁਣਾਇਆ ਗਿਆ ਕਿ ਅਧਿਆਪਕਾਂ ਲਈ ਅਧਿਆਪਕ ਯੋਗਤਾ ਟੈਸਟ, ਜਿਸ ਨੂੰ ਟੈਟ ਬੋਲਦੇ ਆ, ਵੈਸੇ ਅਸੀਂ ਟੈਟ ਬੋਲਦੇ ਆ ਆਲ ਓਵਰ ਇੰਡੀਆ ਦੇ ਨਾਮ ਤੇ ਟੈਟ ਬੋਲਦੇ ਆ, ਸਾਡੇ ਪੰਜਾਬ ਵਾਲੇ ਇਸ ਨੂੰ PSTET ਬੋਲ ਦਿੰਦੇ ਆ, ਠੀਕ ਹੈ, ਤੇ ਬਹੁਤ ਸਾਰੇ ਨੂੰ ਪੀ ਟੈਟ ਬੋਲ ਦਿੰਦੇ ਆ ਸਟੇਟਾਂ, ਬਿਹਾਰ ਵਾਲੇ ਬੀ ਟੈਟ ਬੋਲ ਦਿੰਦੇ ਆ, ਹਰਿਆਣੇ ਵਾਲੇ ਐਚ ਟੈਟ ਬੋਲ ਦਿੰਦੇ ਆ, ਗੱਲ ਇੱਕੋ ਹੀ ਆ, ਤੇ ਸੈਂਟਰਲ ਲੈਵਲ ਤੇ ਸੀ ਟੈਟ ਬੋਲ ਦਿੰਦੇ ਆ। ਅਸਲ ਦੇ ਵਿੱਚ ਇਹ ਫੈਸਲਾ ਕਿਤੇ ਲਾਗੂ ਹੋਇਆ? ਇਹ ਸਾਰਿਆਂ ਤੇ ਹੀ ਲਾਗੂ ਹੈ, ਠੀਕ ਹੈ, ਨੰਬਰ ਇੱਕ। ਹੁਣ ਪੰਜਾਬ 'ਚ ਲਾਗੂ ਹੋਵੇਗਾ ਜਾਂ ਨਹੀਂ ਹੋਵੇਗਾ ਉਹ ਵੀ ਅੱਗੇ ਗੱਲਾਂ ਕਰਾਂਗੇ। ਤੇ ਇਸ ਲਈ ਵੀ ਜੇਕਰ ਤੁਹਾਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਤਾਂ ਐਂਡ ਤੇ ਵੀਡੀਓ ਨੂੰ ਲਾਈਕ ਤੇ ਤੁਹਾਡੇ ਕਮੈਂਟ ਸਜੈਸ਼ਨ ਜਿਹੜੇ ਹੈਗੇ ਆ ਉਹ ਜ਼ਰੂਰ ਦੱਸ ਕੇ ਜਾਇਓ। ਦੇਖੋ ਵੀ ਕਹਿੰਦੇ ਵੀ ਭਾਵੇਂ ਜਿਹੜਾ ਦੋ ਹਜ਼ਾਰ ਗਿਆਰਾਂ ਤੋਂ ਕਹਿੰਦੇ ਟੈਟ ਸ਼ੁਰੂ ਹੋਣ ਤੋਂ ਪਹਿਲਾਂ ਨੌਕਰੀ ਤੇ ਰੱਖਿਆ ਗਿਆ ਸੀ, ਠੀਕ ਹੈ, ਕਹਿੰਦੇ ਉਹਦੇ ਵਾਸਤੇ ਵੀ ਕੀ ਕਹਿੰਦੇ ਲਾਜ਼ਮੀ ਹੋਊਗਾ। ਇਹ ਗੱਲ ਹਾਲੇ ਮੈਂ ਇੱਥੇ ਛੱਡੂੰਗਾ ਵੀ ਜਿੰਨਾ ਦੇਖੋ PSTET ਕਦੋਂ ਸ਼ੁਰੂ ਹੋਇਆ, ਵੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਸ਼ੁਰੂ ਹੋਇਆ, ਉਦੋਂ ਪਹਿਲਾਂ ਤਾਂ PSTET ਹੁੰਦਾ ਹੀ ਨਹੀਂ ਸੀ। ਕਿ ਉਹ ਅਧਿਆਪਕ ਜਿਹੜੇ ਸਰਕਾਰੀ ਨੌਕਰੀ ਕਰ ਰਹੇ ਹੈ ਕਿ ਉਹਨਾਂ ਤੇ ਵੀ ਇਹ ਲਾਗੂ ਹੋਏਗਾ, ਇਹ ਹਲੇ ਸਸਪੈਂਸ ਹੈ, ਇਹ ਤੁਹਾਨੂੰ ਦੱਸਾਂਗੇ ਐਂਡ ਤੇ ਇੱਕ ਵੀਡੀਓ ਤੇ। ਦੇਖੋ ਇਹ ਫੈਸਲਾ ਕਹਿੰਦੇ ਪ੍ਰਾਇਮਰੀ ਅਤੇ ਅਪਰ ਪ੍ਰਾਇਮਰੀ, ਭਾਵ ਇੱਕ ਤੋਂ ਲੈ ਕੇ ਅੱਠ ਤੱਕ ਕਲਾਸ ਦੇ ਅਧਿਆਪਕਾਂ ਤੇ ਲਾਗੂ ਹੋਏਗਾ ਹੀ ਹੋਏਗਾ। ਦੇਖੋ ਜਿਹਨੇ ਹੁਣ ਨਵਾਂ ਅਧਿਆਪਕ ਬਣਨਾ ਯਾਰ ਦੋ ਹਜ਼ਾਰ ਗਿਆਰਾਂ ਤੋਂ ਬਾਅਦ, ਉਹਨੂੰ ਤਾਂ PSTET ਪਾਸ ਕਰਨੀ ਪੈਣਾ, ਇਹ ਤਾਂ ਸ਼ੋਰ ਹੀ ਹੈ, ਠੀਕ ਹੈ। ਤੇ ਜਿਨ੍ਹਾਂ ਨੇ ਪਹਿਲਾਂ ਅਧਿਆਪਕ ਬਣੇ ਹੋਏ ਆ ਸਰਕਾਰੀ, ਜਿਹੜੇ ਸੇਵਾ 'ਚ ਚੱਲ ਰਹੇ ਆ, ਠੀਕ ਹੈ, ਜਿਹੜੇ ਅਧਿਆਪਕ ਦੀ ਸੇਵਾ ਦੇ ਰਹੇ ਨੇ, ਚਾਹੇ ਪ੍ਰਾਇਮਰੀ ਕਾਡਰ ਹੈ, ਚਾਹੇ ਉਹ ਆਪਾਂ ਸੈਕੰਡਰੀ ਦੂਸਰਾ ਕਹਿ ਲਈਏ ਆਪਾਂ ਛੇਵੀਂ ਤੋਂ ਲੈ ਕੇ ਅੱਠਵੀਂ ਵਾਲਾ, ਠੀਕ ਹੈ, ਸੈਕੰਡਰੀ ਕਾਡਰ, ਸੋ ਉਹ ਸਾਰਿਆਂ ਵਾਸਤੇ ਕਹਿੰਦੇ ਹੁਣ ਇਹ ਗੱਲਾਂ ਦੇਖੋ ਧਿਆਨ ਦਿਓ। ਪਹਿਲੀ ਕੀ ਗੱਲ ਲਿਖੀ ਹੈ, ਠੀਕ ਹੈ, ਇਸ ਫੈਸਲੇ 'ਚ ਸੁਪਰੀਮ ਕੋਰਟ ਦਾ ਫੈਸਲਾ ਵੀ ਉੱਤਮ ਹੋਊਗਾ, ਇਹਨੂੰ ਕੋਈ ਚੈਲੰਜ ਕਰੂਗਾ, ਚੈਲੰਜ ਤਾਂ ਹੁੰਦਾ ਹੀ ਨਹੀਂ, ਵੈਸੇ ਰਿਵਿਊ ਪਟੀਸ਼ਨ ਪੈ ਸਕਦੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਦੇਖੋ ਵੀ ਕੀ ਲਿਖੀ ਹੈ ਪਹਿਲੀ ਗੱਲ, ਕਹਿੰਦੇ ਵੀ ਨਵੇਂ ਅਧਿਆਪਕਾਂ ਲਈ ਜੇਕਰ ਕੋਈ ਨਵਾਂ ਅਧਿਆਪਕ ਬਣਨਾ ਚਾਹੁੰਦਾ ਹੈ ਤਾਂ ਉਹਨਾਂ ਲਈ ਟੈਟ ਪਾਸ ਕਰਨਾ ਲਾਜ਼ਮੀ ਹੈ, ਇਹ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ। ਅੱਗੇ ਕਹਿੰਦੇ ਵੀ ਪਹਿਲਾਂ ਤੋਂ ਕੰਮ ਕਰ ਰਹੇ ਅਧਿਆਪਕਾਂ ਦੇ ਲਈ ਜਿਨ੍ਹਾਂ ਅਧਿਆਪਕਾਂ ਦੀ ਰਿਟਾਇਰਮੈਂਟ ਵਿੱਚ ਪੰਜ ਸਾਲ ਤੋਂ ਵੱਧ ਦਾ ਸਮਾਂ ਬਾਕੀ ਹੈ, ਉਹਨਾਂ ਨੂੰ ਆਪਣੀ ਨੌਕਰੀ ਜਾਰੀ ਰੱਖਣ ਲਈ ਦੋ ਸਾਲ ਦੇ ਅੰਦਰ ਅੰਦਰ ਟੈਟ ਪਾਸ ਕਰਨਾ ਹੋਵੇਗਾ। ਕਹਿਣ ਦਾ ਮਤਲਬ ਵੀ ਜਿਨ੍ਹਾਂ ਦਾ ਮੰਨ ਲਓ ਜੇ ਰਿਟਾਇਰਮੈਂਟ ਦੀ ਉਮਰ ਪਚਵੰਜਾ ਸਾਲ ਹੈ, ਠੀਕ ਹੈ, ਜੇ ਕਿਸੇ ਅਧਿਆਪਕ ਦੀ ਉਮਰ ਪੰਜਾਹ ਸਾਲ ਹੋ ਰਹੀ ਹੈ, ਠੀਕ ਹੈ, ਕਹਿਣ ਪੰਜ ਸਾਲ ਹੀ ਉਹਦੇ ਬਾਕੀ ਹੈ, ਤਾਂ ਉਹਨੂੰ ਟੈਟ ਦੇਣ ਦੀ ਜ਼ਰੂਰਤ ਨਹੀਂ ਹੋਊਗੀ। ਨੰਬਰ ਇੱਕ, ਚਾਹੇ ਉਹ ਸਰਕਾਰੀ ਅਧਿਆਪਕ ਦੀ ਗੱਲ ਕਰ ਰਹੇ ਆ, ਉਹਨੂੰ ਟੈਟ ਦੇਣ ਦੀ ਜ਼ਰੂਰਤ ਨਹੀਂ ਕਿਉਂਕਿ ਉਹਦੇ ਪੰਜ ਸਾਲ ਬਾਕੀ ਨੇ, ਠੀਕ ਹੈ। ਪਰ ਜੇ ਉਹਨੇ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਅੱਗੇ ਉਹਨੇ ਪੰਜ ਸਾਲਾਂ ਦੇ ਵਿੱਚ ਸੇਵਾ ਦੇ ਵਿੱਚ ਵਿੱਚ ਕੋਈ ਪ੍ਰਮੋਸ਼ਨ ਲੈਣੀ ਹੈ, ਮਾਸਟਰ ਕੇਡਰ ਤੋਂ ਲੈਕਚਰਰ ਬਣ ਜਾਂ ਈਟੀਟੀ ਤੋਂ ਮਾਸਟਰ ਕੇਡਰ ਦੇ ਵਿੱਚ ਜਾਣਾ ਹੈ, ਤਾਂ ਉਹਨੂੰ ਟੈਟ ਪਾਸ ਕਰਨਾ ਲਾਜ਼ਮੀ ਹੋਊਗਾ। ਇੱਕ ਤਾਂ ਇਹ ਗੱਲ ਹੈ। ਪਰ ਉਸ ਤੋਂ ਬਾਅਦ ਜਿਨ੍ਹਾਂ ਦੇ ਮੰਨ ਲਓ ਕਿ ਮੰਨ ਲਓ ਉਣੰਜਾ ਸਾਲ ਦੀ ਅਧਿਆਪਕ ਦੀ ਉਮਰ ਹੈ, ਉਹਦੇ ਮੰਨ ਲਓ ਛੇ ਸਾਲ ਰਹਿੰਦੇ ਨੇ ਕੀ ਮੰਨ ਲਓ ਨੌਕਰੀ ਦੇ, ਹਨਾ, ਰਿਟਾਇਰਮੈਂਟ ਦੇ, ਤਾਂ ਉਹਨੂੰ ਪੇਪਰ ਟੈਟ ਦਾ ਦੇਣਾ ਪਊਗਾ, ਉਹਨੂੰ ਪੇਪਰ ਟੈਟ ਦਾ ਦੇਣਾ ਪਊਗਾ। ਅੱਗੇ ਦੇਖੋ, ਕਹਿੰਦੇ ਜੇਕਰ ਉਹ ਅਜਿਹਾ ਕਰਨ ਵਿੱਚ ਅਸਫਲ ਰਹਿੰਦੇ ਹਨ ਤਾਂ ਉਹਨਾਂ ਨੂੰ ਨੌਕਰੀ ਤੋਂ ਹਟਾ ਦੇ। ਜੇਕਰ ਕੋਈ ਵੀ ਅਧਿਆਪਕ ਇਹ ਪੇਪਰ ਦੋ ਸਾਲਾਂ ਦੇ ਅੰਦਰ ਅੰਦਰ ਪਾਸ ਨਹੀਂ ਕਰ ਸਕਦਾ, ਉਹਨੂੰ ਨੌਕਰੀ ਤੇ ਹਟਾ ਦਿੱਤਾ ਜਾਊਗਾ। ਕਹਿੰਦੇ ਜਿਨ੍ਹਾਂ ਅਧਿਆਪਕਾਂ ਦੀ ਰਿਟਾਇਰਮੈਂਟ ਵਿੱਚ ਪੰਜ ਸਾਲ ਤੋਂ ਘੱਟ ਦਾ ਸਮਾਂ ਬਾਕੀ ਹੈ, ਉਹਨਾਂ ਨੂੰ ਟੈਟ ਪਾਸ ਕਰਨ ਦੀ ਲੋੜ ਨਹੀਂ ਹੈ। ਇਹ ਤੁਹਾਨੂੰ ਆਲਰੇਡੀ ਦੱਸ ਚੁੱਕੇ ਹਾਂ। ਪਰ ਜਿਨ੍ਹਾਂ ਦਾ ਪੰਜ ਸਾਲ ਤੋਂ ਵੱਧ ਦਾ ਸਮਾਂ, ਮੈਂ ਤੁਹਾਨੂੰ ਦੱਸਿਆ ਵੀ ਜਿਹਦੀ ਉਣੰਜਾ ਸਾਲ ਉਮਰ ਵਿੱਚ ਪਚਵੰਜਾ ਸਾਲ ਦਾ ਰਿਟਾਇਰ ਮੰਨਿਆ ਜਾਊਗਾ, ਤਾਂ ਇਹਨੂੰ ਕਰਨਾ ਪਊਗਾ। ਅੱਗੇ ਕੀ ਲਿਖਿਆ? ਕਹਿੰਦੇ ਉਹ ਆਪਣੀ ਸੇਵਾ ਪੂਰੀ ਕਰ ਸਕਦੇ ਹਨ, ਪਰ ਉਹਨਾਂ ਨੂੰ ਉਦੋਂ ਤੱਕ ਤਰੱਕੀ ਨਹੀਂ ਦਿੱਤੀ ਜਾਵੇਗੀ ਜਦੋਂ ਤੱਕ ਟੈਟ ਪਾਸ ਨਹੀਂ ਹੋਈ। ਇਹ ਗੱਲ ਮੈਂ ਆਲਰੇਡੀ ਉੱਪਰ ਦੱਸਤੀ ਵੀ ਜਿਨ੍ਹਾਂ ਦਾ ਪੰਜ ਸਾਲ ਤੋਂ ਘੱਟ ਸਮਾਂ ਰਹਿੰਦਾ ਰਿਟਾਇਰਮੈਂਟ ਦੇ ਵਿੱਚ, ਤਾਂ ਉਹਨਾਂ ਨੂੰ ਟੈਟ ਪਾਸ ਕਰਨ ਦੀ ਜ਼ਰੂਰਤ ਨਹੀਂ ਵੀ ਨੌਕਰੀ ਉਹਨਾਂ ਦੀ ਚੱਲਦੀ ਰਹੂਗੀ। ਪਰ ਜੇ ਉਹ ਪ੍ਰਮੋਸ਼ਨ ਲੈਣਾ ਚਾਹਣਗੇ ਤਾਂ ਉਹਨਾਂ ਵਾਸਤੇ ਟੈਟ ਪਾਸ ਕਰਨਾ ਜ਼ਰੂਰੀ ਹੋਵੇਗਾ। ਅੱਗੇ ਵੀ ਇਹ ਫੈਸਲਾ ਲਿਆ ਕਿਉਂ ਗਿਆ? ਇਹ ਫੈਸਲਾ ਦੇਖੋ, ਵੈਸੇ ਤਾਂ ਇਹ ਇੱਕ ਸਟੇਟ ਵਾਸਤੇ ਸੀ, ਇੱਕ ਸਟੇਟ ਦੇ ਵਿੱਚ ਕੁਝ ਮੁੱਦਾ ਉੱਠਿਆ ਸੀ, ਪਰ ਇਹ ਜਦੋਂ ਹੁਣ ਗੱਲ ਸੁਪਰੀਮ ਕੋਰਟ ਤੱਕ ਚਲੀ ਗਈ ਤਾਂ ਵੀ ਇਹ ਅਸਿੱਧੇ ਰੂਪ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਇਨਡਾਇਰੈਕਟ ਰੂਪ ਦੇ ਵਿੱਚ ਇਹ ਸਾਰੀਆਂ ਸਟੇਟਾਂ ਤੇ ਹੀ ਲਾਗੂ ਹੋਏਗਾ, ਸਾਰੀਆਂ ਸਟੇਟਾਂ ਤੇ ਹੀ ਲਾਗੂ ਹੋਏਗਾ। ਚਲੋ ਪੜ੍ਹ ਲੈਂਦੇ ਹਾਂ ਫੈਸਲਾ ਕਿਉਂ ਲਿਆ ਗਿਆ। ਕਹਿੰਦੇ ਵੀ ਮਿਆਰੀ ਸਿੱਖਿਆ ਨੂੰ ਸਿੱਖਿਆ ਦਾ ਅਧਿਕਾਰ ਜਿਹੜਾ ਸਾਡਾ ਹਨਾ, ਤਾਂ ਅਤੇ ਇਸ ਨੂੰ ਯਕੀਨੀ ਬਣਾਉਣ ਦੇ ਲਈ ਅਧਿਆਪਕ ਯੋਗਤਾ ਦਾ ਮਿਆਰ ਉੱਚਾ ਹੋਣ ਦੇ ਹੋਣਾ ਚਾਹੀਦਾ ਹੈ। ਇਸ ਫੈਸਲੇ ਨਾਲ ਦੇਸ਼ ਭਰ ਦੇ ਹਜ਼ਾਰਾਂ ਅਧਿਆਪਕ ਵੀ ਪ੍ਰਭਾਵਿਤ ਹੋਣਗੇ। ਕਹਿੰਦੇ ਕਈ ਰਾਜਾਂ ਨੇ ਇਸ ਫੈਸਲੇ ਤੇ ਚਿੰਤਾ ਜ਼ਾਹਿਰ ਕੀਤੀ ਹੈ, ਇਸ ਬਾਰੇ ਵਿਚਾਰ ਚਰਚਾ ਕਰ ਰਹੇ ਹੈ, ਇਸ ਨੂੰ ਕਿਵੇਂ ਲਾਗੂ ਕੀਤਾ ਜਾਵੇ। ਕੁਝ ਅਧਿਆਪਕ ਐਸੋਸੀਏਸ਼ਨ ਦੇ ਫੈਸਲੇ ਖਿਲਾਫ ਕਹਿੰਦੇ ਰਿਵਿਊ ਪਟੀਸ਼ਨ, ਮੈਂ ਇਸ ਨੂੰ ਆਲਰੇਡੀ ਦੱਸਿਆ ਵੀ ਰਿਵਿਊ ਪਟੀਸ਼ਨ ਪਾ ਸਕਦੇ ਆ। ਰਿਵਿਊ ਪਟੀਸ਼ਨ ਸੁਪਰੀਮ ਕੋਰਟ ਦਾ ਜੱਜ ਮੰਨੇ ਜਾਂ ਨਾ ਮੰਨੇ, ਉਹ ਵੀ ਹਲੇ ਬਾਅਦ ਦੀ ਗੱਲ ਹੈ। ਅੱਗੇ ਦੇਖਦੇ ਹਾਂ ਹੋਰ ਕੀ ਜਾਣਕਾਰੀ ਹੈ ਵੀ। ਤੇ ਹੁਣ ਇਹ ਇਕੱਲੇ ਸਰਕਾਰੀ ਅਧਿਆਪਕਾਂ ਵਾਸਤੇ ਨਹੀਂ ਹੈਗੀ ਵੀ ਇਹ ਜਿਹੜੇ ਪ੍ਰਾਈਵੇਟ ਸਕੂਲ ਹੈ, ਅਰਧ ਸਰਕਾਰੀ ਏਡਡ ਜਿਨ੍ਹਾਂ ਨੂੰ ਬੋਲਦੇ, ਜਾਂ ਕੋਈ ਹੋਰ ਮਾਨਤਾ ਪ੍ਰਾਪਤ ਸਕੂਲ ਹੈ, ਤਾਂ ਸਾਰਿਆਂ ਤੇ ਇਹ ਜਿਹੜਾ ਫੈਸਲਾ ਲਾਗੂ ਹੋਏਗਾ ਵੀ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਸਭ ਨੂੰ, ਭਾਵ ਆਰ R T E, ਜਿਹਨੂੰ ਅਸੀਂ ਰਾਈਟ ਟੂ ਐਜੂਕੇਸ਼ਨ ਐਕਟ ਬੋਲਦੇ ਹਾਂ, ਦੋ ਹਜ਼ਾਰ ਨੌਂ ਦੇ ਤਹਿਤ, ਠੀਕ ਹੈ, ਜੋ ਸਾਰੇ ਸਰਕਾਰੀ, ਅਰਧ ਸਰਕਾਰੀ, ਏਡਡ ਅਤੇ ਨਿੱਜੀ ਸਕੂਲ ਹੈ, ਸਾਰਿਆਂ ਤੇ ਫੈਸਲਾ ਲਾਗੂ ਹੋਊਗਾ। ਤੇ ਇਹ ਫੈਸਲੇ ਦਾ ਮੁੱਖ ਉਦੇਸ਼ ਸਿੱਖਿਆ ਦੀ ਗੁਣਵੱਤਾ ਨੂੰ, ਭਾਵ ਦੀ ਸਿੱਖਿਆ ਦੀ ਕੁਆਲਿਟੀ ਨੂੰ ਬਿਹਤਰ ਬਣਾਉਣਾ ਹੈ ਤੇ ਇਹ ਯਕੀਨੀ ਬਣਾਉਣਾ ਹੈ ਕਿ ਬੱਚਿਆਂ ਨੂੰ ਸਿਰਫ ਉੱਚ ਯੋਗਤਾ ਵਾਲੇ ਅਧਿਆਪਕਾਂ ਦੁਆਰਾ ਹੀ ਪੜ੍ਹਾਇਆ ਜਾਵੇ। ਇਸ ਲਈ ਇਹ ਫੈਸਲਾ ਸਿਰਫ ਸਰਕਾਰੀ ਸਕੂਲਾਂ ਤੱਕ ਸੀਮਤ ਨਹੀਂ, ਇਹ ਬਲਕਿ ਦੇਸ਼ ਦੇ ਸਾਰੇ ਸਕੂਲਾਂ ਤੱਕ ਅਧਿਆਪਕਾਂ ਨੂੰ ਲਾਗੂ ਕਰਨਾ ਹੋਵੇਗਾ। ਹੁਣ ਇੱਥੇ ਗੱਲ ਮੈਂ ਦੱਸ ਦਿੰਦਾ, ਇੱਕ ਇੱਕ ਗੱਲ ਸੁਣ ਕੇ ਜਾਇਓ, ਪਹਿਲਾਂ ਆਹ ਹੋਰ ਪੜ੍ਹ ਲਓ। ਅੱਗੇ ਕਹਿੰਦੇ ਵੀ ਇਸ ਫੈਸਲੇ ਦੇ ਤਹਿਤ ਕਹਿੰਦੇ ਪ੍ਰਾਈਵੇਟ ਸਕੂਲ ਅਧਿਆਪਕਾਂ ਨੂੰ ਟੈਟ ਪਾਸ ਕਰਨਾ ਲਾਜ਼ਮੀ ਹੋਵੇਗਾ। ਜਿਨ੍ਹਾਂ ਅਧਿਆਪਕਾਂ ਨੂੰ ਰਿਟਾਇਰਮੈਂਟ ਪੰਜ ਸਾਲ ਤੋਂ ਘੱਟ ਸਮਾਂ ਬਾਕੀ ਹੈ, ਤਾਂ ਇਹ ਪ੍ਰਾਈਵੇਟ ਦੇ ਸੇਮ ਗੱਲ ਆ ਗਈ। ਹੁਣ ਜਿਹੜੀ ਮੈਂ ਇਸ ਨੂੰ ਇੱਕ ਗੱਲ ਦੱਸਣ ਜਾ ਰਿਹਾ, ਉਹ ਗੱਲ ਤੁਸੀਂ ਧਿਆਨ 'ਚ ਦੇ ਲਓ। ਗੱਲ ਕੀ ਹੈ ਵੀ ਹੁਣ ਦੋ ਹਜ਼ਾਰ ਗਿਆਰਾਂ ਦੇ ਵਿੱਚ PSTET ਹੋਣਾ ਸ਼ੁਰੂ ਹੋਇਆ, ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ PSTET ਹੁੰਦਾ ਹੀ ਨਹੀਂ ਸੀ, ਠੀਕ ਹੈ। ਹੁਣ ਇਹ ਚੀਜ਼ ਹਾਲੇ ਸਸਪੈਂਸ 'ਚ ਹੈ, ਕਿਉਂਕਿ ਅਸਲ ਦੇ ਵਿੱਚ ਨਾ ਇਹ ਸਮਵਰਤੀ ਸੂਚੀ ਦਾ ਇੱਕ ਵਿਸ਼ਾ ਹੈ। ਸਿੱਖਿਆ ਜਿਹੜੀ ਸਿੱਖਿਆ ਸਮਵਰਤੀ ਸੂਚੀ ਦਾ ਵਿਸ਼ਾ, ਸਾਡੀਆਂ ਤਿੰਨ ਸੂਚੀਆਂ ਹੁੰਦੀਆਂ, ਕੇਂਦਰੀ ਸੂਚੀ ਹੁੰਦੀ ਹੈ, ਰਾਜ ਸੂਚੀ ਤੇ ਸਮਵਰਤੀ ਸੂਚੀ। ਹੁਣ ਸਮਵਰਤੀ ਸੂਚੀ ਦਾ ਮਤਲਬ ਹੁੰਦੀ ਹੈ ਕਿ ਜਿਹੜੀ ਸਿੱਖਿਆ ਐਜੂਕੇਸ਼ਨ ਹੈ, ਇਹ ਤੇ ਰਾਜ ਸਰਕਾਰ ਵੀ ਕਾਨੂੰਨ ਬਣਾ ਸਕਦੀ ਹੈ ਤੇ ਇਹਦੇ ਉੱਪਰ ਸੈਂਟਰ ਸਰਕਾਰ ਵੀ ਕਾਨੂੰਨ ਬਣਾ ਸਕਦੀ ਹੈ। ਹੁਣ ਇਹ ਫੈਸਲਾ ਹੈ ਸੁਪਰੀਮ ਕੋਰਟ ਦਾ, ਪਰ ਵੱਖ-ਵੱਖ ਸਟੇਟਾਂ ਇਸ ਫੈਸਲੇ ਨੂੰ ਸੁਪਰੀਮ ਕੋਰਟ ਨੂੰ ਕਿਸ ਤਰ੍ਹਾਂ ਲਾਗੂ ਕਰਦੀਆਂ ਨੇ? ਕਿ ਉਹ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਜਿਹੜੇ ਟੀਚਰ ਮੰਨ ਲਓ ਭਰਤੀ ਆਈ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ, ਕੀ ਉਹਨਾਂ ਤੇ ਇਹ ਚੀਜ਼ ਲਾਗੂ ਕਰੇਗੀ ਜਾਂ ਨਹੀਂ ਕਰੇਗੀ? ਇਸ ਦੇ ਵਿੱਚ ਹਲੇ ਤੱਕ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਮੇਰੇ ਅਕੋਰਡਿੰਗ ਨਹੀਂ ਕਰੇਗੀ। ਫਿਲਹਾਲ ਤਾਂ ਹਲੇ ਇਹ ਲਗਭਗ ਇਹ ਮੰਨ ਲਓ ਇੱਕ ਸਟੇਟ ਦਾ ਮੁੱਦਾ ਸੀ, ਇਨਡਾਇਰੈਕਟ ਸਾਰੇ ਸਟੇਟਾਂ ਤੇ ਲਾਗੂ ਆ, ਪਰ ਹਲੇ ਪੰਜਾਬ 'ਚ ਤਾਂ ਤੁਹਾਨੂੰ ਪਤਾ ਵੀ ਹੜ੍ਹਾਂ ਕਰਕੇ ਹਲੇ ਪੰਜਾਬ ਸਰਕਾਰ ਤੇ ਕਿਤੇ ਪੂਰੀ ਗੱਲ ਪ੍ਰੋਪਰ ਪਹੁੰਚੀ ਨਹੀਂ ਕਿ ਅਸਲ ਕੀ ਚੱਲਣਾ, ਕਿੱਦਾਂ ਕਰਨਾ ਸੀ। ਪਰ ਜੇ ਕੋਈ ਸਰਕਾਰੀ ਟੀਚਰ ਬਈ, ਇੱਕ ਗੱਲ ਯਾਦ ਰੱਖਿਓ, ਜੇਕਰ ਕੋਈ ਸਰਕਾਰੀ ਟੀਚਰ ਇਸ ਤੇ ਕੋਈ ਕਿਸੇ ਤਰ੍ਹਾਂ ਦਾ ਕੇਸ ਲਾਉਂਦਾ, ਕੋਈ ਪਟੀਸ਼ਨ ਦਾਇਰ ਕਰਦਾ ਹੈ, ਤਾਂ ਵੀ ਇਹ ਫਿਰ ਹੁਣ ਤਾਂ ਦੇਖੋ ਅਸਿੱਧੇ ਤੌਰ ਤੇ ਲਾਗੂ ਹੈ ਇਹ ਸਾਡੇ ਪੰਜਾਬ ਦੇ ਵਿੱਚ ਅਸਿੱਧੇ ਤੌਰ ਤੇ, ਠੀਕ ਹੈ, ਫਿਰ ਸਿੱਧੇ ਤੌਰ ਤੇ ਹੀ ਕਰ ਦੇਣਾ ਸੁਪਰੀਮ ਕੋਰਟ ਨੇ। ਇਸ ਲਈ ਵੀ ਹਾਲੇ ਤਾਂ ਇਹ ਜਿਵੇਂ ਕਹਿੰਦੇ ਵੀ ਢਕਿਆ ਕੰਮ ਹੈ, ਪਰ ਇਹ ਕੰਮ ਜੇ ਕੋਈ ਇਦਾਂ ਇਸ ਚੀਜ਼ ਨੂੰ ਸੁਪਰੀਮ ਕੋਰਟ ਨੂੰ ਚੈਲੰਜ ਕਰਨ ਲੱਗ ਗਿਆ, ਤਾਂ ਫਿਰ ਸਮਝ ਲਓ ਵੀ ਫਿਰ ਤਾਂ PSTET ਦੇਣਾ ਹੀ ਪੈਣਾ। ਵੈਸੇ ਹੁਣ ਵੀ ਇਹ ਆਉਣ ਵਾਲੇ ਦਿਨਾਂ 'ਚ ਲਾਗੂ ਕਰ ਦੇਣਾ ਸਰਕਾਰ ਨੇ, ਪੰਜਾਬ ਸਰਕਾਰ ਨੇ ਵੀ ਆਪਣਾ ਇੱਕ ਅਲੱਗ ਤੋਂ ਨੋਟੀਫਿਕੇਸ਼ਨ ਕੱਢ ਦੇਣਾ। ਹੁਣ ਇੱਥੇ ਗੱਲ ਮੈਂ ਇਹ ਤਾਂ ਚਲੋ ਵੀ ਸਰਕਾਰੀ ਟੀਚਰਾਂ ਵਾਸਤੇ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ, ਫਿਰ ਵੀ ਤੁਹਾਡਾ ਕੋਈ ਕਮੈਂਟ ਹੈਗਾ ਤੁਸੀਂ ਦੱਸ ਸਕਦੇ ਹੋ, ਠੀਕ ਹੈ। ਹੁਣ ਜਿਹੜੇ ਨਵੇਂ ਜਿਹੜੇ ਕਹਿੰਦੇ ਆ ਵੀ ਯਾਰ ਟੈਟ ਪਤਾ ਨਹੀਂ ਆਊ ਕਦੋਂ, ਆਉਣਾ ਜਾਂ ਨਹੀਂ ਆਉਣਾ, ਉਹਨਾਂ ਵਾਸਤੇ ਸਭ ਤੋਂ ਵੱਡੀ ਗੱਲ ਹੈ ਵੀ ਤੁਹਾਡਾ ਟੈਟ ਇਸ ਫੈਸਲੇ ਦੇ ਆਧਾਰ ਤੇ ਦਸੰਬਰ ਨਵੰਬਰ 'ਚ ਸੌ ਪਰਸੈਂਟ ਆਊਗਾ, ਸੌ ਪਰਸੈਂਟ ਆਊਗਾ, ਕਿਉਂਕਿ ਇਹ ਮੁੱਦਾ ਇੱਕ ਹਾਈਲਾਈਟ ਮੁੱਦਾ ਹੋ ਚੁੱਕਿਆ ਤੇ ਇਸ ਮੁੱਦੇ ਨੂੰ ਹੜ੍ਹਾਂ ਦੀ ਸਥਿਤੀ ਕਰਕੇ ਹੀ ਰੋਕਿਆ ਗਿਆ। ਹੁਣ ਨੂੰ ਇਹ ਪੰਜਾਬ 'ਚ ਉੱਠ ਜਾਣਾ ਸੀ ਐਜੂਕੇਸ਼ਨ ਕਰਕੇ, ਠੀਕ ਹੈ।
ਤਾਂ ਇਸ ਲਈ ਬਈ ਜੇ ਤੁਸੀਂ ਪ੍ਰਮੋਸ਼ਨਾਂ ਲੈਣਾ ਚਾਹੁੰਦੇ ਹੋ ਸਰਕਾਰੀ ਅਧਿਆਪਕਾਂ ਵਾਸਤੇ, ਤਾਂ ਟੈਟ ਪਾਸ ਕਰਨਾ ਲਾਜ਼ਮੀ ਹੈ। ਤੇ ਇਸ ਲਈ ਪ੍ਰਮੋਸ਼ਨਾਂ ਤੋਂ ਇਲਾਵਾ ਜਿਨ੍ਹਾਂ ਦੀ ਕਹਿੰਦੇ ਵੀ ਚਾਹੇ ਉਹਨਾਂ ਨੇ ਪ੍ਰਮੋਸ਼ਨ ਲੈਣੀ ਹੈ, ਚਾਹੇ ਉਹਨਾਂ ਦੀ ਰਿਟਾਇਰਮੈਂਟ ਦੀ ਉਮਰ ਪੰਜ ਸਾਲ ਤੋਂ ਜ਼ਿਆਦਾ ਰਹਿੰਦੀ ਹੈ, ਠੀਕ ਹੈ, ਤਾਂ ਉਹਨਾਂ ਨੂੰ PSTET ਪਾਸ ਦੋ ਸਾਲਾਂ ਦੇ ਵਿੱਚ ਲਾਜ਼ਮੀ ਕਰਨਾ ਹੀ ਹੋਏਗਾ ਪਾਸ। ਹੁਣ ਇੱਥੇ ਗੱਲ ਹੋਰ ਵੀ ਹੈ। ਹੁਣ ਜਿਵੇਂ ਸਾਡਾ ਸੀ ਟੈਟ ਹੈ, ਸੈਂਟਰ ਦਾ ਟੈਟ ਹੈ, ਉਹ ਸਾਲ 'ਚ ਦੋ ਵਾਰੀ ਹੁੰਦਾ। ਹੁਣ ਦੋ ਸਾਲ ਦਿੱਤੇ ਗਏ ਨੇ ਵੀ, ਤਾਂ ਇਹਦਾ ਮਤਲਬ ਇਹ ਵੀ ਕੋਈ ਪਾਲਿਸੀ ਬਣ ਸਕਦੀ ਹੈ ਕਿ ਸੀ ਟੈਟ ਦੇ ਵਾਂਗ ਹੀ ਕਿ ਇਹ ਪੇਪਰ ਜਿਹੜਾ ਸਾਲ 'ਚ ਪੰਜਾਬ ਸਰਕਾਰ PSTET ਨੂੰ ਦੋ ਦੋ ਵਾਰੀ ਲੈ ਲੇ, ਕਿਉਂਕਿ ਲੋੜ ਪੈਣੀ ਹੈ। ਤਾਂ ਸਰਕਾਰੀ ਅਧਿਆਪਕ ਕਹਿਣਗੇ ਵੀ ਸਾਨੂੰ PSTET ਦੇਣ ਦਾ ਮੌਕੇ ਮਿਲਣ। ਜੇ PSTET ਦੇਣ ਦੇ ਮੌਕੇ ਹੀ ਨਾ ਮਿਲੇ, ਤਾਂ ਫਿਰ ਉਹ ਦੋ ਵਾਰੀ 'ਚ ਕਿਵੇਂ ਪਾਸ ਕਰ ਲੈਣਗੇ? ਤਾਂ ਇਸ ਲਈ ਵੀ ਹੋ ਸਕਦਾ ਸੈਂਟਰ ਟੈਟ ਵਾਂਗੂ ਦੋ ਵਾਰੀ ਮੰਨ ਲਓ ਵੀ ਪੰਜਾਬ 'ਚ ਹੋਣ ਲੱਗ ਜੇ, ਠੀਕ ਹੈ। ਤਾਂ ਇਸ ਲਈ ਵੀ ਇਸ ਚੀਜ਼ ਨੂੰ ਸੀਰੀਅਸਲੀ ਲੈਣਾ ਜਿਹੜੇ PSTET ਦੀ ਤਿਆਰੀ ਕਰ ਰਹੇ ਆ, ਤੇ ਜਿਹੜੇ ਸਰਕਾਰੀ ਸਾਡੇ ਅਧਿਆਪਕ ਹੈਗੇ ਆ, ਉਹਨਾਂ ਵਾਸਤੇ ਵੀ ਇਹ ਬਹੁਤ ਜ਼ਰੂਰੀ ਹੈ। ਪਰ ਹੁਣ ਇਸ ਨੂੰ ਸਮਵਰਤੀ ਵੀ ਸੂਚੀ ਦਾ ਵਿਸ਼ਾ ਹੈ, ਇਸੇ ਕਰਕੇ ਵੀ ਸਰਕਾਰ ਇਸ ਨੂੰ ਕਦੋਂ ਅਪਲਾਈ ਕਰਦੀ ਹੈ, ਕਦੋਂ ਇਸ ਨੂੰ ਸਾਹਮਣੇ ਲੈ ਕੇ ਆਉਂਦੀ ਹੈ, ਤਾਂ ਹਲੇ ਸਾਨੂੰ ਥੋੜੀ ਮੋਟੀ ਵੇਟ ਕਰਨੀ ਪਏਗੀ ਕਿ ਕਿੱਦਾਂ ਦੇ ਰੂਲ ਪੰਜਾਬ ਸਰਕਾਰ ਦੁਆਰਾ ਲਾਗੂ ਕੀਤੇ ਜਾਣੇ ਆ। ਸੋ ਇਹ ਜਾਣਕਾਰੀ ਸੀ ਵੀ, ਪਰ ਜੇਕਰ ਤੇਰੇ ਨਵੇਂ ਸਟੂਡੈਂਟ ਹੈ, ਉਹ ਆਪਣੇ PSTET ਦੀ ਤਿਆਰੀ ਕਰਨਾ ਚਾਹੁੰਦੇ ਹੋ, ਪੇਪਰ ਵਨ ਈਟੀਟੀ ਵਾਲਾ ਵਾਸਤੇ ਸਾਡਾ ਜਿਹੜਾ ਕੋਰਸ ਚੌਵੀ ਸੌ ਨੜਿਨਵੇਂ ਦਾ, ਠੀਕ ਹੈ, ਤੇ ਜਿਹੜਾ ਤੁਹਾਨੂੰ ਪੇਪਰ ਦੋ S S T Hindi, S S T Punjabi, S S T English, ਇਹਨਾਂ ਵਾਸਤੇ ਕੋਰਸ ਉਨੱਤੀ ਸੌ ਨੜਿਨਵੇਂ ਦਾ। ਇਹ ਕੋਰਸ ਆਪਣੇ M S W study ਆ ਵਾਲਾ ਐਪ ਹੈਗਾ। ਵੈਸੇ ਐਪ ਦਾ ਇੱਥੇ ਲੋਗੋ ਨਹੀਂ ਦਿੱਤਾ ਤੁਹਾਨੂੰ, ਵੈਸੇ ਲਿਖ ਕੇ ਦੱਸ ਦਿੰਦੇ ਆ। ਐਪ ਦਾ ਨਾਮ ਹੈ M S W study. ਕੀ ਲੱਗ ਵੀ M S W study. ਇਹ M S W study app ਦੇ ਉੱਪਰ ਆਪਣੇ ਕੋਰਸ ਮਿਲ ਜਾਣਗੇ, ਆਹ ਵਾਲੇ ਕੋਰਸ। ਉੱਥੇ ਆ ਕੇ ਤੁਸੀਂ ਕੋਰਸ ਬਾਏ ਕਰ ਸਕਦੇ ਹੋ, ਜਿੱਥੇ ਤੁਹਾਨੂੰ ਥਿਉਰੀ ਕਲਾਸਾਂ, ਵੀਡੀਓ ਲੈਕਚਰ, ਠੀਕ ਹੈ, P D F theory notes, mock test, ਸਾਰਾ ਕੁਝ ਐਪ ਦੇ ਵਿੱਚ ਹੀ ਪ੍ਰੋਵਾਈਡ ਹੋਵੇਗਾ। ਐਪ 'ਚ ਹੀ ਤੁਹਾਡੀ ਸਟੱਡੀ ਹੋਊਗੀ। ਦੇਖੋ, ਪੇਪਰ ਬਣਨ ਵਾਸਤੇ ਤੀਹ ਨੰਬਰਾਂ ਦੀ ਸੀ ਡੀ ਪੀ, ਤੀਹ ਦੀ ਪੰਜਾਬੀ, ਇੰਗਲਿਸ਼, ਸਾਰਾ ਕੁਝ। ਇਸ ਤਰ੍ਹਾਂ ਜਿਹੜੇ ਐਸਐਸਟੀ ਵਾਲੇ ਆ, ਉਹਨਾਂ ਵਾਸਤੇ S S T Hindi, S S T Punjabi, S S T English, ਸਾਰਿਆਂ ਵਾਸਤੇ ਜਿਹੜਾ ਕੰਪਲੀਟ ਡੇਢ ਸੌ ਅੰਕਾਂ ਦਾ ਇਹ ਕੋਰਸ ਹੋ ਸਕਦੇ ਆ, ਠੀਕ ਹੈ। ਇਸ ਤੋਂ ਇਲਾਵਾ ਤੁਸੀਂ ਇਹ ਕੋਰਸ ਨਹੀਂ ਜੁਆਇਨ ਕਰਨਾ ਚਾਹੁੰਦੇ ਤਾਂ ਆਪਣੇ ਫ੍ਰੀ WhatsApp group ਬਣਾਇਆ ਹੋਇਆ, ਉੱਤੇ ਨਾਮ ਲਿਖ ਕੇ ਭੇਜ ਦਿਓ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਤਾਂ ਤੁਹਾਨੂੰ ਜਿਹੜੀਆਂ ਆਪਣੀਆਂ ਫ੍ਰੀ ਕਲਾਸਾਂ ਚੱਲਦੀਆਂ ਐਮਸੀਕਿਊ ਲੈਵਲ ਦੀਆਂ, ਉਹ ਵੀ ਤੁਹਾਨੂੰ ਮਿਲਦੀਆਂ ਰਹਿੰਦੀਆਂ। ਤੇ Telegram channel ਤੇ ਆਪਣੇ ਜੁੜ ਸਕਦੇ ਹੋ, ਜਿੱਥੇ ਤੁਹਾਨੂੰ ਫ੍ਰੀ ਕਲਾਸਾਂ ਦੇ ਲਿੰਕ ਮਿਲਦੇ ਆ। Telegram channel ਦਾ ਲਿੰਕ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਹੋਏਗਾ। ਸੋ ਇਹ ਜਾਣਕਾਰੀ ਸੀ ਵੀ, ਫਿਰ ਵੀ ਕਿਤੇ ਨਾ ਕਿਤੇ ਕੋਈ ਸਾਡੇ ਵੱਲੋਂ ਕੋਈ ਜਾਣਕਾਰੀ ਤੁਹਾਨੂੰ ਲੱਗਿਆ ਵੀ ਬਾਈ ਮਿਸਟੇਕ ਹੋਈ ਹੈ, ਤਾਂ ਸਾਨੂੰ ਕਮੈਂਟ ਕਰਿਓ, ਤਾਂ ਅਸੀਂ ਉਸ ਨੂੰ ਨੈਕਸਟ ਵੀਡੀਓ 'ਚ ਉਸ ਨੂੰ ਸੋਧ ਕਰਕੇ ਤੁਹਾਡੇ ਨਾਲ ਜਿਹੜੀ ਸਾਹਮਣੇ ਰੱਖਾਂਗੇ। ਪਰ ਜਿੰਨੀ ਅਸੀਂ ਨੌਲੇਜ ਲਈ ਹੈ, ਤਾਂ ਉਸ ਦੇ ਵਿੱਚ ਇਹੀ ਹੈ ਕਿ ਫਿਲਹਾਲ ਹਲੇ ਪੰਜਾਬ ਸਰਕਾਰ ਇਸ ਨੂੰ ਕੀ ਕਰਦੀ ਹੈ, ਕਿਸ ਤਰੀਕੇ ਨਾਲ ਲਾਗੂ ਕਰਦੀ ਹੈ, ਪੰਜਾਬ ਐਜੂਕੇਸ਼ਨ ਬੋਰਡ ਇਸ ਨੂੰ ਕਿਸ ਤਰੀਕੇ ਨਾਲ ਲਾਗੂ ਕਰਦਾ ਹੈ, ਉਸ ਤੇ ਸਾਨੂੰ ਹਜੇ ਵੇਟ ਕਰਨੀ ਪਏਗੀ, ਹਜੇ ਇੰਤਜ਼ਾਰ ਕਰਨਾ ਪਏਗਾ। ਸੋ ਧੰਨਵਾਦ ਵੀ, ਸ਼ੇਅਰ ਕਰਿਓ, ਲਾਈਕ ਕਰਿਓ।